ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਆਪਾਂ ਫਿਰ ਤੋਂ ਚੱਲੇ ਹੈਗੇ ਆ ਕਾਲਜ ਤੇ ਵਧੀਆ ਤਿਆਰ ਸ਼ਿਆਰ ਹੋ ਗਏ। ਉੱਥੇ ਜਾ ਕੇ ਆਪਾਂ ਰੀਲਾਂ ਰੂਲਾਂ ਬਣਾਵਾਂਗੇ, ਲੈਕਚਰ ਲਵਾਵਾਂਗੇ ਕਿੰਨੇ ਬੜੇ। ਤੁਹਾਨੂੰ ਮਿਲਦਾ ਵੈਸੇ ਮੈਂ ਸਿੱਧਾ 12:20 ਤੇ ਹੀ, ਉਦੋਂ ਲੈਕਚਰ ਖਤਮ ਹੁੰਦੇ ਆ ਤੇ ਆਪਾਂ ਰੀਲਾਂ ਪਾਉਣੀ ਸ਼ੁਰੂ ਕਰਦੇ ਆ। ਪਤਾ ਨਹੀਂ ਕਾਹਦੀ ਆਵਾਜ਼ ਹੈ ਪਿੱਛੇ। ਇੱਧਰ ਦੇਖੋ ਸੁਖਰਾਜ ਭੱਜਦੇ ਹੋਏ। ਓਏ ਸੁਖਰਾਜ, ਅਗਲੇ ਤੇ ਚੱਲਾਂਗੇ, ਅੱਗੇ ਚੱਲਾਂਗੇ। ਲੈ ਬਾਏ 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 ਬਾਏ। ਚਲੋ ਯਾਰ ਆਪਾਂ ਬਹਿ ਨੇ, ਆਪਣੀ ਬੱਸ ਚ ਆ ਜੂਗੀ ਹੁਣ। ਤੇ ਗੱਲ ਇਹ ਹੈ ਕਿ ਮੈਂ ਪਤਾ ਕਿਉਂ ਨਹੀਂ ਗਿਆ, ਕਿਉਂਕਿ ਸਾਹਿਲ ਆਊਗਾ ਲੇਟ, ਠੀਕ ਹੈ। ਤੇ ਸਾਹਿਲ ਨੂੰ ਪੂਰੇ ਦਿਨ ਚ ਨਾ ਮਿਲਣ ਦਾ ਇੱਕੋ ਮੌਕਾ ਹੁੰਦਾ, ਬਸ 10 ਕੁ ਮਿੰਟ ਮਿਲਦਾ ਉਹ। ਮੈਂ ਕਿਹਾ ਉਹਨੂੰ ਮਿਲ ਕੇ ਜਾਣਾ ਹੁੰਦਾ। ਤਾਂ ਫਿਰ ਕੋਈ ਨਾ, ਉਹ ਲੇਟ ਹੋ ਗਿਆ ਥੋੜਾ ਜਿਹਾ, ਤਾਂ ਮੈਂ ਕਿਹਾ ਕੋਈ ਨਾ ਜਾਣ ਦੋ, ਬੱਸ ਨੂੰ ਮਾਰੋ ਗੋਲੀ। ਸੁੱਖ ਵੇ ਕਿੱਦਾਂ ਭੱਜਾ ਗਿਆ। ਆ ਚੈੱਕ ਕਰੋ, ਸਾਹਿਲ ਹਣੀ ਆ ਚੁੱਕੇ ਨੇ ਬੱਸ ਦੇ ਵਿੱਚ। We are late. ਇੱਕ ਲੈਕਚਰ ਗਿਆ ਖਤਮ। ਮੈਂ ਉਹਦੀ ਵੀ ਅਟੈਂਡੈਂਸ ਲਵਾਉਣੇ ਨੇ, ਲਵਾਉਣੇ ਤੇ ਉਹ ਵੀ ਨਹੀਂ ਹੈ, ਪਰ ਚਲੋ ਕੋਈ ਨਹੀਂ। ਗੁਰੂ ਆ ਜਾ ਕਰ ਕਾਲਜ।
ਪੇਪਰਾਂ ਜਾਵਾਂਗੇ ਜਦੋਂ ਮੈਂ ਕੇਕ ਕੱਟਣਾ ਜੀ।
ਕਦੀ ਕੇਕ ਤੇ ਕੱਟ ਦਾਂਗੇ, ਤੂੰ ਅੱਜ ਕੇਕ ਕੱਟ ਦਾਂਗੇ। ਹੈਂ,
ਸੱਦਿਆ ਨਹੀਂ ਮੈਨੂੰ ਕਿਸੇ ਟੀਚਰ ਨੇ, ਕਿਹਾ ਅਜੇ ਤੱਕ ਫੋਨ ਕੀਤਾ ਕਿਸੇ ਟੀਚਰ ਨੇ?
ਹਜੇ ਨਹੀਂ ਕੀਤਾ, ਇਹਨੂੰ ਫੋਨ ਕਰਕੇ ਸੱਦਣਗੇ। ਤਾਂ ਯਾਰ ਚਲੋ ਹੁਣ ਆਪਾਂ ਜਿਵੇਂ ਕਾਲਜ ਦੇ ਵਿੱਚ, ਵੈਸੇ ਤਾਂ ਮੈਂ ਲੈਕਚਰ ਲੁਚਰ ਲਵਾ ਲਏ ਕਿੰਨੇ ਬੜੇ। ਅੱਗੇ ਚੱਲੀਏ, ਇੱਥੋਂ ਜਾਣਾ ਹੈ?
ਨਹੀਂ ਚੱਲਦੇ।
ਚੱਲ ਵੈਸੇ ਕਾਫੀ ਸਾਰੇ ਲੈਕਚਰ ਲਵਾ ਚੁੱਕਾ ਮੈਂ ਤੇ ਟੈਸਟ ਵੀ ਦੇ ਚੁੱਕਾ, ਜੋ ਜੋ ਕੰਮ ਸੀਗੇ ਕਰ ਲਏ ਆਪਾਂ ਸਾਰੇ। ਤੇ ਹੁਣ ਅਸੀਂ ਕਾਨਫਰੰਸ ਹਾਲ 'ਚ ਚੱਲੇ। ਰਾਹੁਲ ਬੈਠਾ, ਕਹਿੰਦਾ ਨਾਟਕ ਵਿਖਾਉਣ ਲੱਗੇ ਆ।
ਨਾਟਕ ਖਾਣ।
ਮੈਂ ਯੈਸ I am coming.
Yes,
ਨਾ ਇਹੀ ਤੇ ਵੇਖਣ ਆਏ ਅਸੀਂ, ਹੋਰ ਕੋਈ ਕੰਮ ਨਹੀਂ ਸਾਨੂੰ ਜ਼ਿੰਦਗੀ ਦੇ ਵਿੱਚ। ਬਸ ਇਹੋ ਦੋ ਚਾਰ ਕੰਮ ਕਰਨ ਆਏ ਅਸੀਂ ਇੱਥੇ। ਹੁਣ ਉਹ ਕਰਾਂਗੇ ਜਾ ਕੇ, ਨਾਟਕ ਵੇਖਾਂਗੇ ਤੇ ਲੈਕਚਰ ਨਹੀਂ ਲਵਾਵਾਂਗੇ ਤੇ ਬਾਅਦ ਚ ਰੀਲਾਂ ਬਣਾਵਾਂਗੇ।
ਰੀਲਾਂ।
ਆਦੀਆ ਮੇਨ ਬੰਦਾ ਹੈ। ਲਓ ਜੀ, ਕਾਨਫਰੰਸ ਹਾਲ ਚ ਰਾਹੁਲ ਹੁਣੀ ਆਉਂਦੇ ਹੋਏ ਤੇ ਲੁੱਡੋ ਲਾਉਂਦੇ ਹੋਏ।
ਯਾਰ ਹੋਣੀ ਆ ਗਏ ਆ।
ਇਹ ਇੱਥੇ ਲੁੱਡੋ ਖੇਡੀ ਜਾਂਦੇ ਆ ਕਾਨਫਰੰਸ ਹਾਲ ਚ। ਪੂਰਾ ਮਾਹੌਲ ਜਿਹਾ ਬਣਿਆ, ਸਟਾਰ ਆ ਗਏ ਸਾਰੇ।
ਹੈਲੋ ਸਰ ਜੀ, ਮੈਕ ਦੀ ਆਵਾਜ਼ ਚੇਂਜ ਨਹੀਂ ਹੁੰਦੀ?
ਮੈਂ ਜਾਵਾਂ ਅੱਗੇ ਫਿਰ ਜੇ ਨਹੀਂ ਵਿਖਾਉਣਾ।
ਮੈਕ ਦੀ ਆਵਾਜ਼ ਚੇਂਜ ਨਹੀਂ ਹੁੰਦੀ?
ਵੀਡੀਓ ਬਣਾ ਲਈਏ ਅੱਗੇ ਜਾ ਕੇ।
ਵੀਡੀਓ ਬਣਾ ਲਾ, ਚੱਲ ਅੱਗੇ ਬਣਾ ਲਾ।
ਬਾਏ ਬਾਏ Bye bye. ਇੱਧਰ ਚੈੱਕ ਕਰੋ, ਇੱਥੇ ਇੰਦਰ ਹਣੀ ਵੀ। ਓਏ ਇੰਦਰ, ਬੜੇ ਗੌਰ ਫਰਮਾਉਂਦੇ ਆ ਉਧਰ।
ਪੇਸ਼ ਕਰਨ ਜਾ ਰਹੇ ਹਾਂ।
ਪੇਸ਼ ਹੋ ਗਿਆ, ਪੇਸ਼ ਹੋ ਗਿਆ।
ਪੇਸ਼ ਹੋ ਗਏ।
ਪਾਲੀ।
Patient name Sirjana, wife of Gurdeep Singh.
ਨਹੀਂ ਨਹੀਂ, ਡਾਕਟਰ ਸਾਹਿਬ ਨੇ ਗਲਤ ਲਿਖਤਾ। ਮੇਰੇ ਪੁੱਤ ਦਾ ਨਾਂ ਇਕੱਲਾ ਹੀ ਦੀਪ ਸਿੰਘ ਵਾ, ਦੀਪ ਸਿੰਘ, ਗੁਰਦੀਪ ਸਿੰਘ ਨਹੀਂ।
ਗੁਰਦੀਪ ਸਿੰਘ ਮੇਰੇ ਪੁੱਤ ਦਾ ਨਾਮ ਆ ਤੇ ਇਹ ਰਿਪੋਰਟ ਮੇਰੀ ਹੋਈ।
ਆ ਲਓ ਬੀਬੀ, ਆ ਤੁਹਾਡੀ ਰਿਪੋਰਟ।
ਮੁਬਾਰਕਾਂ, ਮੁਬਾਰਕਾਂ, ਤੁਹਾਨੂੰ ਸਭ ਨੂੰ ਹੋਵੇ ਮੁਬਾਰਕਾਂ।
ਕੋਈ ਨਹੀਂ ਬਾਪੂ।
ਗਏ 40 ਕਿੱਲੇ ਟੱਕ ਗਏ।
ਮੁਬਾਰਕਾਂ, ਮੁਬਾਰਕਾਂ, ਤੁਹਾਨੂੰ ਸਭ ਨੂੰ ਹੋਵੇ ਮੁਬਾਰਕਾਂ। ਓਹੋ ਸੱਚ ਬਾਪੂ ਜੀ, ਆ ਰਹੀ ਤੁਹਾਡੀ ਨੂੰਹ ਦੀ ਰਿਪੋਰਟ। ਇਹਦੇ ਵਿੱਚ ਪੋਤਾ ਨਹੀਂ, ਪੋਤੀ ਆ, ਪੋਤੀ। ਮੁਬਾਰਕ, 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 ਤੁਹਾਨੂੰ ਸਭ ਨੂੰ ਹੋਵੇ ਮੁਬਾਰਕ।
ਇਹਦੇ ਸਾਰੇ ਭਜਾ ਦੇਣੇ। ਦੰਦਲ ਪੈ ਗਈ ਉਹਦੀ, ਦੰਦਲ ਪੈ ਗਈ।
ਆ
ਇਹ ਤੇ ਦੂਜਾ ਗਾਣਾ ਲਾ ਦੇਣਾ, ਉਹਦਾ ਗਾਣਾ ਨਹੀਂ ਆਉਂਦਾ ਨਵਾਂ?
ਇੱਕ ਮਿੰਟ ਭਾਈ, ਇੱਕ ਮਿੰਟ।
ਹਾਂ, ਤੈਨੂੰ ਸੈਰ ਕਰਾਵਾਂ।
ਬੋਲ।
ਮੈਨੂੰ ਇੱਕ ਗਾਣਾ ਚੇਤਾ ਆਉਂਦਾ, ਚੱਲ ਸੁਣਾ ਹੀ ਦੇਣਾ। ਹੋ ਜਿਹਦੀ ਨੀਤ ਹੋਵੇ ਚੰਗੀ, ਰੱਬ ਪੋਤਾ ਉਹਨੂੰ ਹੀ ਦੇਵੇ। ਹੋ ਜਿਹਦੀ ਨੀਤ ਹੋਵੇ ਚੰਗੀ, ਰੱਬ ਪੋਤਾ ਉਹਨੂੰ ਹੀ ਦੇਵੇ।
ਅੱਛਾ, ਤੇਰੇ ਕਹਿਣ ਦਾ ਮਤਲਬ ਆ ਸਰਦਾਰ ਚੰਦ ਸਿੰਘ।
ਆ
ਹੁਣ ਤੇ ਮੈਂ ਬੋਲਣ ਲੱਗਿਆ ਸ਼ਰਮ ਮਹਿਸੂਸ ਕਰ ਰਿਹਾ। ਕਿੰਨੇ ਕਿੱਲੇ ਦਾ ਮਾਲਕ?
ਚੱਲ
ਉਹਨੂੰ ਉਹਦੀ ਨੀਤ ਨਹੀਂ ਚੰਗੀ ਹਨਾ, ਤੇਰੀ ਨੀਤ ਬੜੀ ਸਾਫ਼ ਆ। ਸੁਣ ਮੇਰੇ ਕੋਲ ਵੀ ਇੱਕ ਗਾਣਾ।
ਸੁਣਾ।
ਨੀਤ ਹੋਵੇ ਜਿਹਦੀ ਖੋਟੀ ਤੇ ਪੁੱਤ ਤੇ ਪੋਚਾ ਰੱਬ ਉਹਨੂੰ ਹੀ ਦੇਵੇ। ਸਮਝ ਲੱਗੀ? ਤੇ ਪੋਚਾ ਰੱਬ ਉਹਨੂੰ ਹੀ ਦੇਵੇ, ਤੇ ਪੋਚਾ ਰੱਬ ਉਹਨੂੰ ਹੀ ਦੇਵੇ।
ਤਾਂ ਯਾਰ ਹੋ ਗਿਆ ਨਾਟਕ ਸਾਡਾ ਖਤਮ ਜਿਹੜਾ ਅਸੀਂ ਵੇਖਣ ਗਏ ਹਾਂ।
ਨਾਟਕ ਦਾ ਵੀ ਘੈਂਟ ਹੀ ਹੈ ਨਾ।
ਵਧੀਆ ਸੀ, ਵਧੀਆ। ਉਹਨਾਂ ਦੇ ਇਹਨਾਂ ਉਹ ਇਹ ਕਿਹਾ ਕਿ ਜਿਵੇਂ ਮਤਲਬ ਕੁੜੀਆਂ ਨੂੰ ਮਾਰ ਦਿੰਦੇ ਜੰਮਣ ਤੋਂ ਪਹਿਲਾਂ, ਉਹ ਵਾਲਾ ਮੈਸੇਜ ਦਿੱਤਾ ਇੱਕ ਵਧੀਆ ਵਧੀਆ ਹੈਗਾ ਨਾਟਕ। ਉਹ ਵੇਖ ਕੇ ਹੁਣ ਅਸੀਂ ਆ ਗਏ। ਹੁਣ ਅਸੀਂ ਰੀਲਾਂ ਰੂਲਾਂ ਬਣਾਉਣ ਲੱਗੇ ਆ, ਪਰ ਸੁੱਖ ਨਹੀਂ ਆਂਦੇ, ਅਸੀਂ ਰੋਟੀ ਖਾਣੀ ਆ ਤੇ ਵੜ ਗਏ ਲਾਇਬ੍ਰੇਰੀ ਦੇ ਅੰਦਰ, ਰੋਟੀ ਰੋਟੀ ਖਾਣ ਲੱਗੇ, ਬਹਿ ਗਏ। ਉਹ ਦੇਖੋ ਇੱਧਰ ਚੈੱਕ ਕਰੋ, ਬੈਠੇ ਆ ਇਹ ਸਾਰੇ ਜਣੇ ਖਾਣ ਪੀਣ ਤੇ ਉਹ ਸੁੱਖ ਨਹੀਂ ਵੇਖੋ ਲੈ ਇਹ ਆਂਡੇ ਲੈ ਕੇ ਆਏ ਆ ਤੇ ਮੈਂ ਖਾਂਦਾ ਨਹੀਂ ਆ।
ਨਹਾਣੀ ਜਾ ਕੇ। ਰੋਟੀ ਲੈ ਲੈ ਇੱਕ ਲੈਣੀ ਨੇ।
ਨਹੀਂ ਮੈਂ ਖਾਂਦਾ ਆਹੋ, ਮਿੱਸੀ ਰੋਟੀ ਖਾਂਦੇ ਆਪਾਂ।
ਮਿੱਸੀ ਰੋਟੀ ਆ।
ਚਲੋ ਲੈ ਦੇ ਫਿਰ।
ਉਹ ਖਾ ਲਾ, ਮੈਂ ਦੋ ਹੀ ਖਾਣੀਆਂ ਆਪਾਂ।
ਚਲੋ ਆਪਾਂ ਰੋਟੀ ਰੋਟੀ ਖਾ ਕੇ ਮਿਲਦੇ ਤੁਹਾਨੂੰ। ਚਲੋ ਤਾਂ ਘੁੰਮ ਫਿਰ ਕੇ ਨਾ ਹੁਣ ਅਸੀਂ ਆ ਗਏ ਹਾਂ ਲੋਕੇਸ਼ਨ ਜੀ ਤੇ, ਇੱਥੇ ਅਸੀਂ Reel ਬਣਾਵਾਂਗੇ ਆਪਣੀ ਵਧੀਆ ਇੱਕ ਵਾਰੀ ਕਹਿਣ ਦੇ। ਤੇ ਸੁਖਰਾਜ ਨੂੰ ਵੇਖੋ, ਅੱਗੇ ਦਾ ਕਹਿਣਾ ਇਹ ਚੁੱਕ ਕੇ ਲਿਆਂਦਾ Reel ਬਣਾਉਣ ਲਈ।
ਚੁੱਕ ਕੇ ਲਿਆਂਦਾ।
क्या दिन आ गए हैं, क्या दिन आ गए, ये सब करना पड़ रहा है।
क्या दिन आ गए यार, ये सब करना पड़ा, सबके लिए हम मेहनत कर रहे हैं गाइस। लाइक करो, शेयर करो, फॉलो करो।
ਟੁੱਟਾ ਕਹਿਣ ਚੁੱਕੋ, ਕੀ ਇੰਸਪਾਇਰਡ ਹੋਣਗੇ ਲੋਕ ਆਪਣੇ ਤੋਂ।
ਟੁੱਟਾ ਕਾਂ ਚੁੱਕੋ। ਹਾਂ,
ਓਏ
ਇਨਸਪਾਇਰ ਕੀ ਹੋਣਾ ਹੈ ਇਹ?
ਪਤੀਸਾ ਖਾਵਾਂਗੇ।
ਪਤੀਸ ਹੁਣ ਤੇ ਉਹ ਵੀ ਨਹੀਂ ਆਉਂਦਾ, ਪਤੀਸੇ ਵਾਲਾ ਭਾਈ ਵੀ ਨਹੀਂ ਆਉਂਦਾ ਹੁਣ ਤੇ।
ਟੌਫੀ ਮਿਲਣੀ
ਨਹੀਂ, ਉਹਨੂੰ ਪਾਪਾ ਵੇਚ ਦਾਂਗੇ ਨਾ, ਆਪਾਂ ਆਪ ਖਾ ਲਾਂਗੇ।
ਅੱਛਾ,
ਹੁਣ ਬੰਨੀ ਮੂੰਹ ਦੇ ਅੰਦਰ ਨਹੀਂ, ਉਸ ਤਰ੍ਹਾਂ ਮੂੰਹ ਦੇ ਉੱਤੇ
ਨਹੀਂ ਨਹੀਂ,
ਮੂੰਹ ਦੇ ਅੰਦਰ ਕਿੱਦਾਂ ਬੰਨੇ ਆ?
ਨਹੀਂ।
ਉਤਰੇ ਮੂੰਹ ਖੋਲਾ ਥੋੜਾ ਜਿਹਾ ਤੂੰ ਆ ਵੀ ਇੱਥੇ ਅੜਾ ਪਿੱਛੇ ਅੜਾ ਉੜੂ ਦੇਣਾ ਮੈਂ ਇੱਥੇ।
ਆ ਇੱਥੇ ਇੱਥੇ ਆ ਸੀ, ਆ ਸੀ, ਸਹੀ ਸੀ।
ਹੂੰ
ਚੱਲ ਤੂੰ ਆਪਦੇ ਹਿਸਾਬ ਨਾਲ ਕਰ ਲੈ।
ਐਦਾਂ ਐਦਾਂ ਹੱਥ ਵੀ ਐਂ ਕਰ, ਓਏ ਹੱਥ ਵੀ ਐਂ ਕਰ, ਇਹਦੇ ਹੱਥ ਤੇ ਬੰਨ ਕੁਝ, ਬੰਨ ਇਹਦੇ ਕੁਝ,
ਹੱਥ ਤੇ ਵੀ ਬੰਦ ਰੁਮਾਲ।
ਹੂੰ
ਹੁਣ ਹੱਥ ਇਦਾਂ ਕਰਕੇ ਰੱਖੀ ਹੱਥ ਆ ਵੇ ਸਾਲੇ
ਹੱਥ ਤੇ ਰੁਮਾਲ ਬੰਨ, ਐਦਾਂ ਰੱਖੀ ਹੱਥ ਕਮਲੇ, ਐਦਾਂ ਹੱਥ ਰੱਖਣਾ ਹੀ, ਬੰਨ ਦੇ ਹੱਥ ਤੇ ਰੁਮਾਲ ਬੰਨ। ਓਏ ਇੱਧਰ ਤੇ ਮਿਨੀ ਵਲੌਗਰ ਬਣਾਉਣੇ ਛੱਡਦੇ ਆਪਾਂ ਤੇ ਇਹ ਤੇ ਵੱਡੇ ਜੀ ਫੈਨ ਹੋਏਗੀ।
Vlog ਜੇ ਪਾ ਦੀ। ਹੁਣ ਇਦਾਂ ਇਦਾਂ ਮੂੰਹ ਤੇ ਇਦਾਂ ਕਰ।
ਉੱਤੇ ਕਰ ਹੱਥ, ਉੱਤੇ ਕਰ, ਉਹ ਬਹਿ ਜਾ। ਆਹੋ ਏਦਾਂ ਉੱਤੇ ਨੂੰ ਕਰ, ਐਂ ਕਰ ਹੱਥ। ਆਹੋ ਨਹੀਂ ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਨਹੀਂ ਨਹੀਂ, ਚੌਂਕੜੀ ਮਾਰ, ਚੌਂਕੜੀ। ਸਹੀ ਆ, ਚੱਲ ਠੀਕ ਆ।
ਜਾ ਬਹਿ ਹੁਣ, ਬਹਿ ਗਿਆ।
ਆਪਾਂ ਕੀ
ਇੱਧਰ ਦੇਖੋ ਰੀਲਾਂ ਬਣਾਉਣ ਲਈ ਕੀ ਕੀ ਕਰਨਾ ਪੈ ਰਿਹਾ। ਸੁਖਪ੍ਰੀਤ ਮੋਟਰ ਤੇ, ਸੁਖ ਜੇ ਰੁੜ ਗਿਆ ਰੁੜ ਗਿਆ, ਮੈਂ ਨਹੀਂ ਚੁੱਕਣ ਹੋਣਾ। ਕਰੰਟ ਨਹੀਂ ਵੱਜਦਾ?
ਨਾ ਨਹੀਂ।
ਬਸ ਠੀਕ ਹੈ ਫਿਰ, ਮਰ ਮੁਰ ਨਾ ਜਾਈ। ਚੱਲ ਆ ਉਹ ਬਣਾ ਨਾ ਵੀਡੀਓ ਆ, ਚੱਲ ਰੁਕ ਜਾ ਇੱਕਣ।
ਚੱਲ ਬਣਾ ਫਿਰ। ਆ ਦੀ ਨਾ ਬਣਾਉਣੀ, ਲੰਮੇ ਰੋਦੀ ਬਣਾਉਣੀ।
ਲੰਮੇ ਰੁਕਦੀ, ਲੰਮੇ ਪਾ ਦੇਣੇ ਤੈਨੂੰ, ਆਪੇ ਲੰਮੇ ਰੁਕ ਜੂਗੀ। ਚੱਲ ਨਹੀਂ ਬਣਾਉਣਾ।
ਚੱਲ।
ਤਾਂ ਯਾਰ ਅੱਜ ਤਾਂ ਅਸੀਂ ਬਹੁਤ ਹੀ ਜ਼ਿਆਦਾ ਮਤਲਬ ਕਿੰਨੀਆਂ ਬੜੀਆਂ ਰੀਲਾਂ ਇਕੱਠੀਆਂ ਬਣਾ ਲਈਆਂ ਵਾ, ਤੇ ਹੁਣ ਬਸ ਉਹ ਯਾਰ ਵੈਸੇ ਲੈਕਚਰ ਚਲੋ ਆਉਣ ਚੱਲ ਗਿਆ ਏ, ਆਉਂਦੇ ਆ ਕੋਈ ਨਾ 2-4 ਮਿੰਟਾਂ 'ਚ, ਤੇ ਫਿਰ ਆਪਾਂ ਨਿਕਲਦੇ ਹੁਣ ਘਰ ਲਈ। ਬਸ ਹੁਣ ਬੱਸ ਤੇ ਵੈਸੇ 2 ਵਜੇ ਜਾਣੀ ਆ, 40 ਮਿੰਟ ਮੇਰੇ ਤੋਂ ਵਿਹਲੇ ਹੀ ਆ। ਘੁੰਮਦਾ ਫਿਰਦਾ ਫਿਰ ਮੈਂ ਚੱਲ, ਕਿਉਂਕਿ 1:20 ਤੇ ਬੱਸ ਜਾਂਦੀ, ਉਹਦੇ ਬਾਅਦ ਅਗਲੀ ਬੱਸ ਜਾਂਦੀ ਪੂਰੇ 2 ਵਜੇ। ਇਹ ਪੰਗਾ ਯਾਰ, ਜਾਂ 1:30 ਜਾਣੀ ਚਾਹੀਦੀ ਆ ਜਾਂ ਫਿਰ 1:45 ਇੱਕ ਬੱਸ ਜਾਣੀ ਚਾਹੀਦੀ ਆ। ਜਿਵੇਂ ਹੁਣ 1:21 ਹੋਏ ਬਸ, ਹਲੇ ਬੱਸ ਮੇਰੀ ਲੰਘ ਚੁੱਕੀ ਆ। ਬਾਕੀ ਯਾਰ ਹੁਣ ਮੈਂ ਪਹੁੰਚ ਗਿਆ ਘਰੇ, ਠੀਕ ਹੈ, ਬੱਸ ਬੁੱਸ 'ਚ ਬਹਿ ਕੇ ਆਪਾਂ ਆ ਗਏ ਆ ਤੇ 2 ਵਜੇ ਲਈ ਤਾਂ ਆਏ ਹਾਂ। ਬਾਕੀ ਹੁਣ ਆ ਡੱਬੂ ਜਿਹਾ ਆ ਗਿਆ ਇੱਕ, ਫਲਿੱਪਕਾਰਟ ਦਾ ਮੰਗਾਇਆ ਸੀ, ਕੁਝ ਆ ਗਿਆ ਵਾ। ਚਲੋ ਅਨਬਾਕਸਿੰਗ ਕਰੋ, ਟੈਕਨੀਕਲ ਗੁਰੂ ਜੀ ਆਈਏ ਸ਼ੁਰੂ ਕਰਤੇ ਹੈਂ। ਉਹ ਮਾਹੀ ਟੇਪਾ ਜੇ ਮੂਵ ਹੋਈ ਵਾਲੀ ਵਾਵਾ ਸਖਤ ਜੀ। ਓਏ ਖੁੱਲ ਜਾ ਸਿੰਚ। This is the Ustraa beard grow oil, ਤੇ ਇਹ ਤਾਂ ਆਪਾਂ ਲਿਆਂਦੇ ਤਾਂ ਕਿ ਬੀਅਰਡ ਗਰੋ ਕਰ ਸਕੀਏ ਵਧੀਆ, ਇੱਕ ਵਾਰੀ ਦਾੜੀ ਦੂੜੀ ਆਵੇ ਆਪਾਂ ਨੂੰ, ਹਨਾ, ਕਿ ਨਹੀਂ? ਤਾਂ ਯਾਰ ਹੁਣ ਮੈਂ ਬਾਕੀ ਹੁਣ ਰੋਟੀ ਖਾਂਦੇ ਆ। ਤੇ ਆ ਕੀ ਕਿਹਾ ਹੈ ਨਾ, ਛੋਲੀਏ ਨੇ ਹਰੇ ਹਰੇ ਵਾਲੇ, ਮੈਨੂੰ ਪਹਿਲਾਂ ਲੱਗਾ ਮਟਰ, ਪਰ ਮੈਂ ਹੁਣ ਧਿਆਨ ਨਾਲ ਵੇਖਿਆ। ਬਾਕੀ ਆ ਦਹੀਂ ਆ, ਤੇ ਮੈਂ ਰੋਟੀ ਖਾਂਦਾ ਫਿਰ ਪਹਿਲਾਂ। ਤਾਂ ਯਾਰ ਇਸ ਵੇਲੇ ਨਾ 6 ਵਜੇ ਆ ਤੇ ਹੁਣ ਮੈਂ ਓਵਨ ਦੇ ਅੱਧ 'ਚ ਪਹੁੰਚ ਗਿਆ ਵੈਸੇ ਤੁਰਦੇ ਤੁਰਦੇ। ਤੇ ਇੱਕ ਵਾਰੀ ਤੁਹਾਨੂੰ ਮੌਸਮ ਵਿਖਾਉਣਾ, ਇੱਧਰ ਦੇਖੋ ਕਿੰਨਾ ਸੋਹਣਾ ਹੋਇਆ ਪਿਆ ਜੇ, ਠੀਕ ਹੈ। ਉਹ ਸੂਰਜ ਕਿੰਨਾ ਸੋਹਣਾ ਲੱਗਣ ਡਿਆ, ਖੇਤ ਖੂਤ ਕਿੰਨੇ ਸੋਹਣੇ ਲੱਗਣ ਡਿਆ। ਉਹ ਜ਼ਿਆਦਾ ਚਮਕ ਗਿਆ ਸੂਰਜ, ਘੱਟ ਕਰੋ ਬ੍ਰਾਈਟਨੈਸ ਘੱਟ ਕਰ। ਚੱਲ ਠੀਕ ਹੈ, ਵਧੀਆ। ਬਾਕੀ ਚਲੋ ਮੈਂ ਗੁਰਦੁਆਰਾ ਸਾਹਿਬ ਪਹੁੰਚਦਾ ਵਾਂ ਤੁਰਦੇ ਤੁਰਦੇ, ਵਧੀਆ ਵਿਊ ਬਣਿਆ ਪਿਆ ਇਸ ਵੇਲੇ। ਚਲੋ ਯਾਰ ਹੁਣ ਨਾ ਮੈਂ ਮੱਥਾ ਟੇਕ ਕੇ ਆ ਗਿਆ ਬਾਹਰ ਤੇ ਘਰੇ ਚੱਲੇ ਆ, ਤੇ ਉੱਥੇ ਨਾ ਸੰਤਰੇ ਵੰਡਣ ਦੇ ਸੀ, ਤੇ ਫਿਰ ਮੈਂ ਸੰਤਰੇ ਖਾਂਦਾ ਖਾਂਦਾ ਹੁਣ ਘਰੇ ਜਾਊਂਗਾ। ਵਧੀਆ, ਚਲੋ ਪਹੁੰਚਦੇ ਆ ਹੌਲੀ ਹੌਲੀ ਤੁਰਦੇ ਤੁਰਦੇ। ਤਾਂ ਯਾਰ ਹੁਣ ਨਾ ਇਹ ਤੋਂ ਬਾਅਦ ਆਪਾਂ ਬਸ ਤੁਰਦੇ ਤੁਰਦੇ ਘਰੇ ਜਾਣਾ ਵਾ, ਤੇ ਘਰੇ ਜਾ ਕੇ ਰੋਟੀ ਰੋਟੀ ਖਾ ਕੇ ਮੂਵੀ ਮੂਵੀ ਵੇਖ ਕੇ ਸੌ ਜਾਣਾ ਵਾ। ਤਾਂ Vlog ਬੰਦ ਆ, ਖਤਮ ਹੈ, ਬਾਏ, ਘਰਾਂ ਨੂੰ ਜਾਓ, ਮੈਂ ਵੀ ਚੱਲਿਆ, ਬਾਏ ਬਾਏ, ਕੱਲ ਮਿਲਾਂਗੇ, ਠੀਕ ਹੈ।